ਸਤਿ ਸ਼੍ਰੀ ਅਕਾਲ ਹੈ ਜੀ, ਤੁਹਾਡਾ ਹੋਸਟ, ਤੁਹਾਡਾ ਦੋਸਤ Satish ngo worker। ਮੈਂ ਅੱਜ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਸਮਝਾਉਣ ਲੱਗਿਆ, ਜਿਹਦੇ ਨਾਲ ਬੰਦੇ ਦੀ ਲਾਈਫ ਹੈ ਜਿਹੜੀ, ਉਹ ਬਦਲ ਜਾਂਦੀ ਹੈ। ਉਹ ਕਿਸੇ ਵੀ ਤਰੀਕੇ ਬਦਲ ਸਕਦੀ ਹੈ। ਅਸੀਂ ਘਰ 'ਚ ਪੰਜ ਬੰਦੇ ਹਾਂ, ਸਾਨੂੰ ਕਿਵੇਂ ਪਤਾ ਲੱਗੂਗਾ ਵੀ ਕੋਈ ਇੱਕ ਬੰਦਾ ਮਾਨਸਿਕ ਟੈਨਸ਼ਨ 'ਚ ਹੈ? ਨਹੀਂ ਪਤਾ ਲੱਗਦਾ। ਦੱਸੋ ਤੁਸੀਂ, ਅਸੀਂ ਲੱਭ ਸਕਦੇ ਹਾਂ ਮਾਨਸਿਕ ਟੈਨਸ਼ਨ ਵਾਲੇ ਨੂੰ? ਨਹੀਂ ਲੱਭ ਸਕਦੇ। ਪਰ ਜਦੋਂ ਤੁਹਾਨੂੰ ਮੈਂ ਇਹਦੇ ਲੱਛਣ ਦੱਸੂਗਾ, ਪੰਜ ਲੱਛਣਾਂ ਚੋਂ ਦੋ ਵੀ ਮਿਲ ਗਏ ਤਾਂ ਸ਼ੁਰੂਆਤੀ ਤੁਸੀਂ ਬਿਮਾਰੀ 'ਚ ਸਾਈਕੋਲੋਜਿਸਟ ਨੂੰ ਮਿਲ ਕੇ ਸੁਸਾਈਡ ਹੋਣ ਤੱਕ ਤੋਂ ਰੋਕ ਸਕਦੇ ਹੋ। ਕਈ ਪਰਿਵਾਰ ਇਹ ਨਹੀਂ ਦੇਖ ਸਕਦੇ, ਸਾਰਾ ਕੁਝ ਹੁੰਦਾ ਘਰੇ, ਕਰੋੜਾਂਪਤੀ ਹੁੰਦੇ ਨੇ, ਵੀ ਸਾਡੇ ਬੱਚੇ ਨੂੰ, ਸਾਡੇ ਭਰਾ ਨੂੰ ਮਾਨਸਿਕ ਟੈਨਸ਼ਨ ਹੈ। ਲੱਛਣ ਨਹੀਂ ਪਤਾ ਹੁੰਦੇ, ਇਸੇ ਕਾਰਨ ਸੁਸਾਈਡਾਂ ਤੱਕ ਹੁੰਦੀਆਂ ਦੇਖੀਆਂ ਨੇ ਮੈਂ। ਤੇ ਲੋਕ ਮੈਨੂੰ ਫੋਨ ਕਰਕੇ ਵਿਚਾਰੇ ਰੋਂਦੇ ਨੇ ਵੀ ਸਤੀਸ਼, ਜੇ ਅਸੀਂ ਪਹਿਲਾਂ ਵੀਡੀਓ ਦੇਖੀ ਹੁੰਦੀ। ਇਸੇ ਕਰਕੇ ਮੈਂ ਵੀਡੀਓ ਸ਼ੇਅਰ ਇਸੇ ਕਰਕੇ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਨ ਨੂੰ ਕਹਿੰਦਾ ਹੁੰਦਾ, ਕਿਸੇ ਦੀ ਜਾਨ ਬਚਾ ਸਕਦੇ ਹੋ ਤੁਸੀਂ ਸਾਡੀਆਂ ਵੀਡੀਓ ਸ਼ੇਅਰ ਕਰਕੇ। ਅਸੀਂ ਕੋਈ ਪੈਸੇ ਤਾਂ ਨਹੀਂ ਲੈਂਦੇ, ਅਸੀਂ ਕੋਈ ਫੰਡ ਨਹੀਂ ਮੰਗਦੇ। ਦੱਸੋ ਕਦੇ ਪੱਚੀ ਸਾਲਾਂ ਦੇ ਵਿੱਚ ਕਦੇ ਇੱਕ ਕੇਸ ਤੋਂ ਬਿਨਾਂ ਕਿਸੇ ਨੂੰ ਪੈਸਿਆਂ ਨੂੰ ਕਿਹਾ ਹੋਵੇ? ਕਿਉਂਕਿ ਅਸੀਂ ਫ੍ਰੀ ਇਲਾਜ ਕਰਾਉਂਦੇ ਹਾਂ, ਫ੍ਰੀ ਗਿਆਨ ਵੰਡਦੇ ਹਾਂ, ਜੋ ਸਾਨੂੰ ਮਿਲਿਆ ਉਹ ਤੁਹਾਨੂੰ ਵੰਡਦੇ ਹਾਂ। ਹੁਣ ਆ ਜੋ ਦੁਬਾਰ ਤੇ ਸਾਈਕੋਲੋਜੀ ਪੇਸ਼ੈਂਟ, ਮਾਨਸਿਕ ਟੈਨਸ਼ਨ ਵਾਲੇ ਨੂੰ ਸ਼ੁਰੂ ਤੋਂ ਰੋਕਣ ਲਈ ਕੀ ਲੱਛਣ ਨੇ ਉਹਦੇ? ਪੰਜ ਲੱਛਣਾਂ ਚੋਂ ਤਿੰਨ ਵੀ ਮਿਲ ਗਏ, ਦੋ ਵੀ ਮਿਲ ਗਏ, ਕਿਸੇ ਡਾਕਟਰ ਕੋਲੇ ਨਹੀਂ ਜਾਣਾ, ਸਿੱਧਾ ਸਾਈਕੋਲੋਜਿਸਟ ਕੋਲੇ ਜਾਣਾ। ਇੱਕ ਗੋਲੀ ਨਾਲ ਮਹੀਨੇ 'ਚ ਠੀਕ ਕਰ ਦੂ। ਜੇ ਲੇਟ ਹੋ ਗਏ ਫਿਰ ਸਾਲ-ਸਾਲ ਦਵਾਈਆਂ ਖਵਾਈ ਜਾਓ, ਸਾਰੀ ਉਮਰ ਦਵਾਈ ਖਵਾਉਣੀ ਪਊ, ਕਿਉਂਕਿ ਮਾਨਸਿਕ ਟੈਨਸ਼ਨ ਜਦੋਂ ਪੱਕ ਜਾਂਦੀ ਹੈ ਫਿਰ ਉਮਰ ਭਰ ਦਵਾਈ ਖਵਾਉਣੀ ਪੈਂਦੀ ਹੈ। ਲੱਛਣ ਕੀ ਨੇ? ਸਭ ਨਾਲੋਂ ਪਹਿਲਾ ਤੇ ਵੱਡਾ ਲੱਛਣ, ਸਾਰੀ ਰਾਤ ਨੀਂਦ ਨਾ ਆਉਣਾ, ਛੋਟਾ ਲੱਛਣ। ਸਾਰੀ ਦਿਹਾੜੀ ਬੈਠ ਕੇ ਸੋਚੀ ਜਾਣਾ, ਤੀਜਾ ਲੱਛਣ। ਡਰ ਲੱਗਣਾ, ਆਹ ਹੋ ਜਾਊਗਾ, ਆਹ ਹੋ ਜਾਊਗਾ, ਮੈਨੂੰ ਪੁਲਿਸ ਲੈ ਜੂ ਚੱਕ ਕੇ, ਮੇਰੇ ਬੇਟੇ ਨੂੰ ਨਾ ਕੁਛ ਹੋ ਜੇ, ਮੈਨੂੰ ਨਾ ਕੁਛ ਹੋ ਜੇ, ਇਹ ਲੱਛਣ।
ਚੌਥਾ ਲੱਛਣ, ਕੰਮ ਭੁੱਲਣੇ, ਇੱਕੋ ਕੰਮ ਨੂੰ ਵਾਰ-ਵਾਰ ਕਰਨਾ। ਇੱਕੋ ਕੰਮ ਨੂੰ ਤੁਸੀਂ ਜਿਵੇਂ ਹੱਥ ਧੋ ਲਏ, ਦੁਬਾਰਾ ਤੇ ਫੇਰ ਹੱਥ ਧੋਣ ਚਲੇ ਜਾਣਾ। ਪੰਜਵਾਂ ਲੱਛਣ ਤੇ ਮੇਨ ਲੱਛਣ ਇਹ ਹੈ ਵੀ ਕਦੇ ਦੂਜਿਆਂ 'ਚ ਮਿਲ ਕੇ ਨਾ ਬੈਠਣਾ, ਅਲੱਗ ਥਲੱਗ ਰਹਿਣਾ, ਰੋਟੀ ਘੱਟ ਖਾਣਾ, ਭੁੱਖ ਨਾ ਲੱਗਣੀ। ਇਹ ਚੀਜ਼ਾਂ ਤੇ ਜੇ ਘਰ ਦਾ ਮੈਂਬਰ ਕੋਈ ਇਹਨਾਂ ਚੀਜ਼ਾਂ ਨੂੰ ਫੋਲੋ ਕਰਦਾ ਤਾਂ ਉਹਦੇ ਤੇ ਗੌਰ ਕਰੋ। ਉਹ ਸਾਈਕੋਲੋਜੀ ਦੀ ਸ਼ੁਰੂਆਤ ਜੇ ਪੰਜੇ ਚੀਜ਼ਾਂ ਕਰਦਾ ਫਿਰ ਤਾਂ ਹੋ ਚੁੱਕੀ ਹੈ ਸਾਈਕੋਲੋਜੀ ਦੀ ਸ਼ੁਰੂਆਤ, ਫਿਰ ਮਾਨਸਿਕ ਰੋਗੀ ਹੋ ਚੁੱਕੇ ਹੈ। ਜੇ ਡਰਦਾ ਵੀ ਹੈ, ਨੀਂਦ ਵੀ ਨਹੀਂ ਆਉਂਦੀ, ਸਾਰੀ ਦਿਹਾੜੀ ਸੋਚੀ ਵੀ ਜਾਂਦਾ ਹੈ, ਕੰਮ ਵੀ ਭੁੱਲਦਾ ਹੈ, ਔਲੀਆਂ ਬੜੀਆਂ ਗੱਲਾਂ ਵੀ ਕਰਦਾ, ਤਾਂ ਇਹ ਬਿਮਾਰੀ ਸ਼ੁਰੂ ਹੋ ਚੁੱਕੀ ਹੈ। ਪਰ ਸਭ ਨਾਲੋਂ ਪਹਿਲਾ ਲੱਛਣ ਹੈ ਨੀਂਦ ਨਾ ਆਉਣੀ। ਜੇ ਇਹ ਲੱਛਣ ਤੋਂ ਤੁਸੀਂ ਇਹ ਬਿਮਾਰੀ ਨੂੰ ਫੜ ਲਓ ਤਾਂ ਮਾਨਸਿਕ ਰੋਗ ਤੱਕ ਇਹ ਗੱਲ ਪਹੁੰਚਦੀ ਹੋਣੀ। ਦੂਜਾ ਲੱਛਣ ਹੈ, ਜੇ ਇਹਦੇ ਤੇ ਫੜ ਲਓ, ਸੋਚੀ ਜਾਣਾ ਸਾਰੀ ਦਿਹਾੜੀ, ਸਾਰੀ ਦਿਹਾੜੀ ਬੈਠ ਕੇ ਸੋਚੀ ਜਾਣਾ, ਆਹ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ, ਇਹ ਫੜ ਲਓ। ਦੇਖੋ, ਮਾਨਸਿਕ ਰੋਗੀ ਦੀਆਂ ਅੱਖਾਂ ਨੇ ਜਿਹੜੀਆਂ ਓਪਰੀਆਂ ਹੋ ਜਾਂਦੀਆਂ ਨੇ। ਜੇ ਤੁਸੀਂ ਇਹ ਲੱਛਣ ਤੋਂ ਵੀ ਸਮਝੋ, ਤੁਹਾਨੂੰ ਤੁਹਾਡਾ ਪਰਿਵਾਰਕ ਮੈਂਬਰ ਓਪਰਾ ਓਪਰਾ ਲੱਗਣ ਲੱਗ ਜੇ, ਗੱਲਾਂ ਛੱਡੋ, ਹੋਰ ਸਾਰਾ ਕੁਝ ਛੱਡੋ, ਉਹਦਾ ਚਿਹਰਾ ਓਪਰਾ ਹੋ ਜੂ, ਤਾਂ ਵੀ ਤੁਸੀਂ ਇਹ ਬਿਮਾਰੀ ਨੂੰ ਰੋਕ ਸਕਦੇ ਹੋ। ਇਹ ਬਿਮਾਰੀ 'ਚ ਕਈ ਲੋਕਾਂ ਦੀ ਆਵਾਜ਼ ਬਦਲਣ ਲੱਗ ਜਾਂਦੀ ਹੈ। ਆਵਾਜ਼, ਉਹਨੂੰ ਹਿਸਟੀਰੀਆ ਕਹਿੰਦੇ ਨੇ। ਉਹਨੂੰ ਲੋਕ ਕਹਿੰਦੇ ਨੇ ਵਿੱਚ ਭੂਤ ਆ ਗਈ, ਲੋਕ ਕਹਿੰਦੇ ਨੇ ਓਪਰੀ ਸ਼ੈ ਹੈ, ਪਰ ਨੋ, ਸਾਡਾ ਬ੍ਰੇਨ ਇੰਨਾ ਪਾਵਰਫੁਲ ਹੁੰਦਾ ਕਿ ਆਵਾਜ਼ਾਂ ਬਦਲਣ ਤੋਂ ਲੈ ਕੇ ਸੱਤ ਸੱਤ ਬੰਦਿਆਂ ਜਿੰਨਾ ਜ਼ੋਰ ਆ ਜਾਂਦਾ। ਸਾਈਕੈਟਰੀ ਪੇਸ਼ੈਂਟ, ਜਿਨ੍ਹਾਂ ਦੇ ਘਰੇ ਸਾਈਕੈਟਰੀ ਪੇਸ਼ੈਂਟ ਨੇ, ਉਹਨਾਂ ਨੂੰ ਪਤਾ ਹੈ, ਸਾਈਕੋਲੋਜਿਸਟ, ਪੰਜ ਪੰਜ ਬੰਦਿਆਂ ਦਾ ਜ਼ੋਰ ਆ ਜਾਂਦਾ, ਸ਼ੀਸ਼ੇ ਭੰਨ ਦਿੰਦੇ ਨੇ ਗੱਡੀਆਂ ਦੇ। ਪਰ ਇੱਥੋਂ ਨੌਬਤ ਆਉਣ ਤੋਂ ਪਹਿਲਾਂ ਜੇ ਅਸੀਂ ਆਹ ਚੀਜ਼ਾਂ ਤੇ ਨਜ਼ਰ ਰੱਖ ਲਈਏ, ਪੰਜ ਚੀਜ਼ਾਂ ਤੇ, ਇਹ ਪੰਜ ਲੱਛਣ ਡਬਲਿਊ ਐਚ ਓ ਦੇ ਨੇ, ਮੈਂ ਕੋਈ ਆਪਣੇ ਕੋਲੋਂ ਨਹੀਂ ਬਣਾਏ। ਪੰਜੇ ਲੱਛਣ ਡਬਲਿਊ ਐਚ ਓ ਦੇ ਨੇ, ਚੰਗੇ ਵਿਗਿਆਨਕਾਂ ਦੇ, ਜਿਹੜੇ ਅੱਜ ਤੋਂ ਤਿੰਨ ਤਿੰਨ ਸੌ ਸਾਲ ਪਹਿਲਾਂ, ਜਿਨ੍ਹਾਂ ਨੇ ਦੋ ਦੋ ਸੌ ਸਾਲ ਪਹਿਲਾਂ ਤੋਂ ਸਰਚਾਂ ਕੀਤੀਆਂ ਨੇ ਮਾਨਸਿਕ ਰੋਗੀਆਂ ਦੇ, ਗ੍ਰੰਥਾਂ 'ਚ ਲਿਖੇ ਹੋਏ ਨੇ, ਡਾਕਟਰਾਂ ਨੇ ਲਿਖੇ ਹੋਏ ਨੇ ਲੱਛਣ। ਜੇ ਇਹ ਲੱਛਣ ਦੇਖ ਲਓ ਤਾਂ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ, ਕਿਉਂਕਿ ਮਾਨਸਿਕ ਰੋਗੀ ਦਾ ਕੋਈ ਪਤਾ ਨਹੀਂ ਹੁੰਦਾ ਕਦ ਕੀ ਕਰ ਦੇਵੇ, ਮਰ ਵੀ ਸਕਦਾ, ਮਾਰ ਵੀ ਸਕਦਾ। ਅੱਛਾ ਦੋਸਤੋ, ਤੁਹਾਡਾ ਉਹ ਤੁਹਾਡਾ ਦੋਸਤ Satish N G O worker.